ਹੜ੍ਹ ਪੀੜਤਾਂ ਲਈ ਅਰਦਾਸ ਕਰਨ ਗੋਲਡਨ ਸਟਾਰ ਮਲਕੀਤ ਸਿੰਘ ਸ੍ਰੀ ਦਰਬਾਰ ਸਾਹਿਬ ਪਹੁੰਚੇ ਨੇ। ਉਹਨਾਂ ਨੇ ਕਿਹਾ ਹੈ ਕਿ ਅਰਦਾਸ ਕਰਨ ਤੋਂ ਬਾਅਦ ਮੈਂ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਜਾ ਕੇ ਸੇਵਾ ਕਰਾਂਗਾ। ਉਹਨਾਂ ਕਿਹਾ ਹੈ ਕਿ ਵਿਦੇਸ਼ ਬੈਠੇ ਵੀ ਸਾਡਾ ਧਿਆਨ ਇੱਧਰ ਹੀ ਰਹਿੰਦਾ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਜੋ ਹਾਲਾਤ ਬਣੇ ਹੋਏ ਨੇ, ਉਹਨਾਂ ਨੂੰ ਦੇਖ ਕੇ ਐਨ ਆਰ ਆਈ ਭਰਾਵਾਂ ਨੇ ਬਹੁਤ ਸਹਿਯੋਗ ਦਿੱਤਾ ਹੈ ਤੇ ਲਗਾਤਾਰ ਸਹਿਯੋਗ ਦਿੰਦੇ ਵੀ ਰਹਿਣਗੇ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਦੇ ਯੂਥ ਨੂੰ ਭੰਡਿਆ ਜਾਂਦਾ ਹੈ, ਪਰ ਅਸਲ ਵਿੱਚ ਜਦੋਂ ਮੁਸੀਬਤ ਪਵੇ ਤਾਂ ਸਭ ਤੋਂ ਪਹਿਲਾਂ ਪੰਜਾਬੀ ਹੀ ਖੜਦੇ ਨੇ। ਭਾਵੇਂ ਪੰਜਾਬੀ ਇਸ ਵਕਤ ਮੁਸੀਬਤ ਵਿੱਚ ਨੇ, ਪਰ ਚੜ੍ਹਦੀ ਕਲਾ ਦਾ ਸੰਕੇਤ ਦੇ ਰਹੇ ਨੇ। ਉਹਨਾਂ ਨੇ ਕਿਹਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ ਜੋ ਪੋਰਟਲ ਤਿਆਰ ਕੀਤਾ ਹੈ, ਉਹ ਵੀ ਸ਼ਲਾਘਾਯੋਗ ਹੈ, ਕਿਉਂਕਿ ਲੋੜਵੰਦ ਤੱਕ ਹਰ ਜ਼ਰੂਰਤ ਦੀ ਚੀਜ਼ ਪਹੁੰਚਣੀ ਚਾਹੀਦੀ ਹੈ। ਕਈ ਵਾਰ ਲੋੜਵੰਦ ਵਾਂਝਾ ਹੀ ਰਹਿ ਜਾਂਦਾ ਹੈ ਤੇ ਸਮਾਨ ਕੋਈ ਹੋਰ ਹੀ ਲੈ ਜਾਂਦਾ ਹੈ। ਉਹਨਾਂ ਨੇ ਕਿਹਾ ਹੈ ਕਿ ਹਰੇਕ ਐਨ ਆਰ ਆਈ ਦੀ ਅੱਖ ਰੇਡੀਓ ਅਤੇ ਟੀਵੀ ਤੇ ਹੀ ਰਹਿੰਦੀ ਹੈ ਕਿ ਪੰਜਾਬ ਦੇ ਵਿੱਚ ਕੀ ਬਣ ਰਿਹਾ ਹੈ। ਸੋ ਅੱਜ ਉਹਨਾਂ ਹਾਲਾਤਾਂ ਨੂੰ ਦੇਖਣ ਉਹ ਆਏ ਨੇ। ਇਸ ਵੇਲੇ ਗੋਲਡਨ ਸਟਾਰ ਮਲਕੀਤ ਸਿੰਘ ਹੋਰ ਕੀ ਕੁਝ ਕਹਿ ਰਹੇ ਨੇ, ਤੁਸੀਂ ਵੀ।
ਅਰਵੀ ਥੱਲੇ ਕਰ ਯਾਰ, ਲੱਗੋ ਕੀ ਕਰਨਾ।
ਮੈਨੂੰ ਨਾਲ ਨਹੀਂ ਲਾਉਂਦੇ, ਮੇਰਾ ਵੀ ਯੈਲੋ ਕਾਰਡ ਬਣਿਆ।
ਯੈਲੋ ਤੇਰਾ ਕਾਰਡ, ਤੇਰੀ ਆਈਡੀ ਯੈਲੋ ਹੀ ਆ।
ਚਲੋ ਸ਼ੁਰੂ ਕਰੋ ਯਾਰ।
ਸਰ, ਅੱਜ ਦਰਬਾਰ ਸਾਹਿਬ ਪਹੁੰਚੇ ਨਤਮਸਤਕ ਹੋਣ ਦੇ ਲਈ, ਪੰਜਾਬ ਦੇ ਹੜ੍ਹਾਂ ਦਾ ਕਹਿਰ ਹੈ, ਸਰ ਕੀ ਕੁਝ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂ ਬਿਲਕੁਲ ਜੀ, ਮੈਂ ਹੁਣੇ ਆਇਆ ਹੀ ਹਾਂ ਇੰਡੀਆ ਤੇ ਸਿੱਧਾ ਦਰਬਾਰ ਸਾਹਿਬ ਆਇਆ ਮੱਥਾ ਟੇਕਣ ਤੇ ਅਹ ਬਸ ਉਹੀ ਭਲੇ ਦੀ ਅਰਦਾਸ ਸਾਰੇ ਦੀ ਕਰਨ ਆਇਆ ਕਿ ਦੂਜੀ ਗੱਲ ਅਹ ਬਾਹਰ ਬੈਠੇ ਅਸੀਂ ਸਾਰੇ ਐਨ ਆਰ ਆਈ ਬਹੁਤ ਹੀ ਜ਼ਿਆਦਾ ਫਿਕਰ 'ਚ ਆ। ਸਾਰੇ ਹੀ ਮੈਨੂੰ ਬਾਰ-ਬਾਰ ਫੋਨ ਕਰਕੇ ਪੁੱਛੀ ਜਾਂਦੇ ਆ ਕਿ ਤੁਸੀਂ ਅੰਮ੍ਰਿਤਸਰ ਹੋ, ਕਿੱਦਾਂ ਪਾਣੀ ਆ ਜਾਂ ਕੀ ਉੱਥੇ ਕੀ ਹਾਲਾਤ ਨੇ। ਸੋ ਸਾਰਿਆਂ ਦੇ ਭਲੇ ਦੀ ਅਰਦਾਸ ਕਰਕੇ ਇੱਥੋਂ ਜਾਵਾਂਗੇ ਔਰ ਅਹ, ਇਸ ਕਰਕੇ ਮੈਂ ਇੱਥੇ ਆਇਆ ਸੀ।
ਜਿੱਥੇ ਸੰਸਥਾਵਾਂ ਨੇ ਬਹੁਤ ਵੱਡੀ ਅ, ਮਦਦ ਕੀਤੀ ਹੈ, ਉੱਥੇ ਪੰਜਾਬੀ ਕਲਾਕਾਰਾਂ ਨੇ ਸਭ ਤੋਂ ਵੱਧ ਇੱਥੇ ਆ ਕੇ ਮਿਹਨਤ ਕੀਤੀ ਹੈ, ਸੇਵਾ ਕੀਤੀ ਹੈ, ਉਹਨਾਂ ਵਾਸਤੇ ਵੀ ਜ਼ਰੂਰ।
ਹਾਂਜੀ। ਬਹੁਤ ਬਹੁਤ ਵਧੀਆ ਗੱਲ ਹੈ ਜੀ। ਮੈਂ ਸਾਰੇ ਹੀ ਅਹ, ਤੁਹਾਡਾ ਮੀਡੀਆ ਦਾ ਵੀ ਔਰ ਤੁਹਾ- ਜਿੰਨੇ ਵੀ ਕਲਾਕਾਰ, ਕੋਈ ਐਕਟਰ, ਕੋਈ ਜਿਹੜਾ ਵੀ ਜਿੰਨਾ ਵੀ ਕੁਝ ਕਰ ਸਕਿਆ, ਉਹ ਬਹੁਤ ਵੱਡੀ ਗੱਲ ਆ। ਸਾਡੇ ਉੱਥੇ ਵੀ ਬਾਹਰ ਅਹ, ਜਿਹੜੇ ਰੇਡੀਓ, ਟੈਲੀਵਿਜ਼ਨ ਐਂਡ ਅਸੀਂ ਬਹੁਤ ਸਾਰੇ ਸ਼ੋਅ ਕਰ ਰਹੇ ਹਾਂ ਜਿਹੜੀ ਚੈਰਿਟੀ ਲਈ ਪੈਸੇ ਇੱਥੇ ਹੜ੍ਹਾਂ ਲਈ ਇਕੱਠੇ ਕਰਾਂਗੇ ਔਰ ਅ, ਉਹਨਾਂ ਦਾ ਸਾਰਿਆਂ ਦੇ ਜੋ ਵੀ ਐਨ ਜੀ ਓ ਦੇ ਇੱਥੇ ਕੰਮ ਕਰ ਰਹੇ ਨੇ, ਹੋਰ ਸਾਰੇ ਸ- ਸੇਵਾ ਕਰ ਰਹੇ ਨੇ, ਕਿਉਂਕਿ ਇਹ ਟਾਈਮ ਸੀਗਾ ਅਹ, ਜਿਹੜਾ ਕਿ ਲੋਕਾਂ ਨੂੰ ਹੌਸਲਾ ਦੇਣ ਦਾ ਟਾਈਮ ਸੀ, ਲੋਕਾਂ ਨੂੰ ਇੱਕ ਕਹਿੰਦੇ ਬੈਡ ਟਾਈਮ ਦੇ ਵਿੱਚੋਂ ਕੱਢਣ ਦਾ ਸੀਗਾ। ਸੋ ਬਹੁਤ ਅਹ, ਜਿਨ੍ਹਾਂ ਜਿਨ੍ਹਾਂ ਨੇ ਵੀ ਸੇਵਾ ਕੀਤੀ, ਬਹੁਤ ਵਧੀਆ ਗੱਲ ਆ। ਔਰ ਅਸੀਂ ਅਹ, ਨਵਾਂ ਗੀਤ ਕਰਨਾ ਸੀਗਾ, ਉਹ ਦੋ ਹਫ਼ਤੇ ਪਹਿਲੋਂ, ਕਿਉਂਕਿ ਹੜ੍ਹਾਂ ਕਰਕੇ ਅਸੀਂ ਉਹਨੂੰ ਰਿਲੀਜ਼ ਤੋਂ ਰੋਕਿਆ ਕਿਉਂਕਿ ਸਾਰਿਆਂ ਦਾ ਧਿਆਨ ਉਧਰ ਸੀਗਾ। ਸੋ ਨੈਕਸਟ ਵੀਕ ਜਿਹੜਾ ਅਸੀਂ ਨਵਾਂ ਗੀਤ ਵੀ ਰਿਲੀਜ਼ ਕਰਾਂਗੇ। ਤੇ ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ। ਔਰ ਜਿਨ੍ਹਾਂ ਦਾ ਕੋਈ ਨੁਕਸਾਨ ਹੋਇਆ, ਅਸੀਂ ਸਾਰੇ ਐਨ ਆਰ ਵੀ ਜਿੰਨੇ ਵੀ ਬਾਹਰ ਆ, ਅਸੀਂ ਤੁਹਾਡੇ ਨਾਲ ਬਿਲਕੁਲ ਨਾਲ ਖੜੇ ਆ। ਮੈਂ ਆਪਣੀ ਸਾਡੀ ਜਿਹੜੀ ਟੀਮ ਹੈ ਇੱਥੇ ਕੰਮ ਕਰ ਰਹੀ ਆ, ਮੈਂ ਹਲੇ ਆਇਆ ਹੀ ਆ। ਸੋ ਵੱਧ ਤੋਂ ਵੱਧ ਅਸੀਂ ਉੱਥੋਂ ਪੈਸੇ ਇਕੱਠੇ ਕਰਕੇ ਤੇ ਤੁਹਾਡੇ ਲਈ ਜ਼ਰੂਰ ਅਸੀਂ ਸੇ- ਸੇਵਾ ਦੇ ਵਿੱਚ ਹਿੱਸਾ।
ਸਰ, ਤੁਸੀਂ ਵੀ ਜਾਓਗੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋਕਾਂ ਦੀ ਮਦਦ ਕਰਨ?
ਹਾਂ ਹਾਂ ਜੀ, ਮੈਂ ਉਹਨਾਂ ਨੂੰ ਮਿਲ ਕੇ ਜਾਊਂਗਾ। ਇੱਥੇ ਹੁਣ ਹਲੇ ਆਇਆ ਹੀ ਹਾਂ ਤੇ ਇੱਥੋਂ ਬਾਅਦ ਔਰ ਮੈਂ ਕਿਹਾ ਸੀ ਪਹਿਲੋਂ ਅਰਦਾਸ ਤੋਂ ਵੱਡੀ ਗੱਲ ਨਹੀਂ ਕੋਈ ਹੋ ਸਕਦੀ। ਸਭ ਤੋਂ ਪਹਿਲਾਂ ਆਪਾਂ ਦੇਖੋ ਪੈਸੇ ਨਾਲ ਜਾਂ ਹੋਰ ਗੱਲ ਨਾਲ ਉਹ ਗੱਲ ਨਹੀਂ ਬਣਦੀ ਜਿੰਨਾ ਤੁਸੀਂ ਅਰਦਾਸ ਦੇ ਨਾਲ ਤੁਹਾਨੂੰ ਪਤਾ ਵੀ ਬੰਦੇ ਨੂੰ ਜੋ ਮਿਲ ਸਕਦਾ ਜਾਂ ਲੋਕਾਂ ਨੂੰ ਮਿਲ ਸਕਦਾ। ਸੋ ਮੈਂ ਸਭ ਤੋਂ ਪਹਿਲਾਂ ਤਾਂ ਅਰਦਾਸ ਕਰਨਾ ਹੈ ਔਰ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਮਿਲ ਕੇ ਆਵਾਂਗੇ ਸਾਰਿਆਂ ਨੂੰ, ਜੋ ਲੋੜਾਂ ਹੋਈਆਂ ਜਾਂ ਜਿੱਦਾਂ ਵੀ ਹੋਇਆ, ਜਿੱਥੋਂ ਤੱਕ ਵੀ ਹੋ ਸਕਦਾ ਅਸੀਂ ਅਹ ਵੱਧ ਤੋਂ ਵੱਧ ਸ਼ੋਅ ਕਰਾਂਗੇ। ਉੱਥੇ ਵੀ ਹੁਣ ਕਰ ਵੀ ਰਹੇ ਹਾਂ, ਹੋਰ ਪੈਸੇ ਇਕੱਠੇ ਵੀ ਕੀਤੇ ਆ। ਸੋ ਉਹ ਸਾਰੇ ਜਿਹੜਾ ਅਸੀਂ ਹੈਲਪ ਕਰਾਂਗੇ।
ਮਲਕੀਤ ਜੀ, ਪੰਜਾਬ ਦੇ ਯੂਥ ਨੂੰ ਲੈ ਕੇ ਬਹੁਤ ਟਿੱਪਣੀ ਕੀਤੀ ਜਾਂਦੀ ਸੀ, ਪਰ ਅੱਜ ਇਸ ਵਾਰ ਜਿੰਨਾ ਬੰਨ ਬੰਨਣ ਨੂੰ ਲੈ ਕੇ, ਟਰਾਲੀਆਂ ਤੇ ਸੇਵਾ ਕਰਨ ਨੂੰ ਲੈ ਕੇ, ਟਰੈਕਟਰ ਲੱਖਾਂ ਲੱਖਾਂ ਦੇ ਉਹਨਾਂ ਨੇ ਆਪਣੇ ਪਿੱਛੇ ਪਾਤੇ, ਕੋਈ ਨਜ਼ਰ ਨਹੀਂ ਆਇਆ ਕਿ ਕੋਈ ਕਹੇ ਕਿ ਇਹ ਉੱਡਦਾ ਪੰਜਾਬ ਹੈ।
ਆ ਨਹੀਂ ਪਤਾ ਕਿਉਂ ਪੰਜਾਬੀ ਪਹਿਲਾਂ ਤੋਂ ਹੀ ਤੁਹਾਨੂੰ ਪਤਾ ਹੀ ਆ ਵੀ ਬੜੇ ਸਿਦਕ ਤੇ ਸਿਰੜ ਵਾਲੇ ਰਹੇ ਆ। ਔਰ ਜਦੋਂ ਵੀ ਕੋਈ ਸਾਡੇ ਕਹਿੰਦੇ ਨੇ ਵੀ ਕੋਈ ਪ੍ਰੋਬਲਮ ਹੋਵੇ ਜਾਂ ਜਦੋਂ ਲੜਾਈ ਝਗੜਾ ਜਾਂ ਕੁਝ ਵੀ, ਅਸੀਂ ਸਾਰੇ ਉਹਦੇ ਇੱਕਦਮ ਇਕੱਠੇ ਆ, ਸਾਡੇ ਤੇ ਕੋਈ ਮੁਸੀਬਤ ਆਵੇ ਤਾਂ। ਸੋ ਮੈਨੂੰ ਲੱਗਦਾ ਕਿ ਜਿਹੜੀ ਸਾਡਾ ਯੂਥ ਆ, ਐਵੇਂ ਬਦਨਾਮ ਹੀ ਕੀਤਾ ਗਿਆ ਉਹਨੂੰ ਵੀ ਇੱਦਾਂ ਨਹੀਂ ਆ, ਉਹ ਨਹੀਂ। ਦੇਖੋ ਮੁੰਡਿਆਂ ਨੇ, ਮੈਂ ਉਹਨਾਂ ਲਈ ਵੀ ਬਹੁਤ ਸੌਰੀ ਫੀਲ ਕਰਦਾ, ਕਈਆਂ ਦੀਆਂ ਜਾਨਾਂ ਹੀ ਜਾਨਾਂ ਜਾਨਾਂ ਮਾਰਤੀਆਂ ਕਈਆਂ ਨੇ। ਅਸੀਂ ਦੇਖਦੇ ਰਹੇ ਹਾਂ ਸੋਸ਼ਲ ਮੀਡੀਆ ਰਾਹੀਂ ਕਿ ਕਈਆਂ ਦੇ ਟਰੈਕਟਰ ਉਲਟ ਗਏ, ਕਈ ਮਤਲਬ ਵਿੱਚ ਅਹ, ਰੁੜ ਗਏ ਬੰਦੇ ਜਾਂ ਕਈਆਂ ਦੇ ਬਹੁਤ ਮਤਲਬ ਨੁਕਸਾਨ ਹੋਇਆ। ਮੁੰਡਿਆਂ ਨੇ, ਸਾਡੀ ਨਵੀਂ ਪਨੀਰੀ ਨੇ ਬਹੁਤ ਵਧੀਆ ਹੌਸਲਾ ਕਰਕੇ ਮੂਹਰੇ ਆਏ ਆ, ਜੋ ਕਿ ਮੈਂ ਸਮਝਦਾ ਕਿ ਸਾਡੇ ਨਾਲ ਆਪਾਂ ਹੀ ਖੜੇ ਸੀ, ਹੋਰ ਤਾਂ ਕੋਈ ਸਾਡੇ ਨਾਲ ਪੰਜਾਬ ਨਾਲ ਬਾਹਲਾ ਕੋਈ ਖੜਾ ਨਹੀਂ ਹੋਇਆ। ਪਰ ਚਲੋ ਪੰਜਾਬ ਕਹਿੰਦੇ ਔਕੜਾਂ ਆਉਂਦੀਆਂ ਨੇ, ਸਾਡੇ ਪੰਜਾਬੀਆਂ ਦੇ ਵਿੱਚ ਇਹੀ ਤਾਂ ਖਾਸੀਅਤ ਆ ਕਿ ਅਸੀਂ ਜਿਹੜੀ ਔਕੜ ਆਉਂਦੀ ਉਹਨੂੰ ਬਹੁਤ ਖਿੜੇ ਮੱਥੇ ਸ- ਅਹ ਜਰ ਲੈਂਦੇ ਆ। ਔਰ ਹਮੇਸ਼ਾ ਹੀ ਦੇਖੋ ਤੁਸੀਂ ਉਹੀ ਗੱਲ ਜਿੱਦਾਂ ਸੋਸ਼ਲ ਮੀਡੀਆ ਤੇ ਦੇਖਦੇ ਹੀ ਰਹੇ, ਤੁਸੀਂ ਵੀ ਦੇਖਦੇ ਰਹੇ ਵੀ ਇੰਨੇ ਇੰਨੇ ਪਾਣੀ ਵਿੱਚ ਡੁੱਬੇ ਹੋਏ ਵੀ ਲੋਕ, ਇੰਨੇ ਇੰਨੇ ਮਤਲਬ ਭੁੱਖੇ ਵੀ ਲੋਕ, ਮਤਲਬ ਕ- ਤਿੰਨ ਤਿੰਨ ਚਾਰ ਚਾਰ ਦਿਨਾਂ ਤੋਂ, ਉਹ ਫੇਰ ਵੀ ਕਹਿੰਦੇ ਰਹੇ ਅਸੀਂ ਚੜ੍ਹਦੀ ਕਲਾ 'ਚ, ਅਸੀਂ ਤੁਸੀਂ ਚਾਹ ਪੀ ਕੇ ਜਾਇਓ।
ਚੜ੍ਹਦੀ ਕਲਾ।
ਉਹ ਬੜੀਆਂ ਸੈਂਟੀਮੈਂਟਲ ਗੱਲਾਂ ਸੀ, ਤੁਹਾਡੀਆਂ ਅੱਖਾਂ ਨਮ ਹੋ ਜਾਂਦੀਆਂ ਕਿ ਮੰਨ ਲਓ ਯਾਰ ਦੇਖੋ ਇਸ ਕੌਮ ਨੂੰ, ਇਹ ਸਾਡੀ ਪੰਜਾਬੀ ਕੌਮ ਨੂੰ ਹੀ ਇੱਕ ਬਹੁਤ ਵੱਡੀ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਆ ਕਿ ਕਿੰਨੀ ਵੀ ਮੁਸੀਬਤ ਹੋਵੇ ਤੇ ਬੰਦਾ ਫੇਰ ਵੀ ਕਹਿੰਦਾ ਕੋਈ ਗੱਲ ਨਹੀਂ, ਅਸੀਂ ਸਾਰੇ ਚੜ੍ਹਦੀ ਕਲਾ। ਬਹੁਤ ਵੱਡੀ।
ਲੇਕਿਨ ਮਲਕੀਤ ਜੀ, ਅੱਜ ਜਥੇਦਾਰ ਹੋਣਾ ਵੱਲੋਂ ਇੱਕ ਪੋਰਟਲ ਵੀ ਲਾਂਚ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਜੋ ਵੀ ਸੇਵਾ ਦੇਣਾ ਚਾਹੁੰਦਾ ਉਹ ਇਸ ਥਰੂ ਦਿੱਤਾ ਜਾਵੇ ਤਾਂ ਜੋ ਕਿ ਆਮ ਲੋਕਾਂ ਤੱਕ ਚੀਜ਼ ਪਹੁੰਚੇ।
ਹਾਂਜੀ,
ਲੱਗਦਾ ਕਿ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਤਾਂ ਜੋ ਕਿ ਜਿਨ੍ਹਾਂ ਲੋਕਾਂ ਤੱਕ ਸਮਾਨ ਨਹੀਂ ਪਹੁੰਚ ਪਾਇਆ ਜਾਂ ਚੀਜ਼ਾਂ ਨਹੀਂ ਪਹੁੰਚ ਹੋ ਸਕੇ।
ਸਿਸਟਮੈਟਿਕ ਸਾਰੀ ਸੇਵਾ ਹੋਵੇਗੀ।
ਨਹੀਂ ਬਿਲਕੁਲ ਇਹ ਕੋਈ ਸਿਸਟਮ ਹੋਣਾ ਚਾਹੀਦਾ, ਜਿੱਦਾਂ ਹੁਣ ਮਤਲਬ ਇੱਦਾਂ ਨਾ ਹੋਵੇ ਕਿ ਤੁਸੀਂ ਜਿਹਨਾਂ ਨੂੰ ਨਹੀਂ ਸਮਾਨ ਚਾਹੀਦਾ ਉਹ ਲੈ ਗਏ ਤੇ ਜਿਹੜੇ ਵਿਚਾਰੇ ਜਿਹਨਾਂ ਕੋਲ ਜਿਹਨਾਂ ਦਾ ਖਰਾਬ ਹੋ ਗਿਆ ਉਹ ਰਹਿ ਜਾਣ। ਮੈਂ ਤਾਂ ਜਿੱਦਾਂ ਬਾਹਰਲੀ ਵੀ ਜਿਹੜੀ ਸਾਡੇ ਐਨ ਆਰ ਆਈਜ਼ ਨੇ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਪੈਸੇ ਵੱਲੋਂ ਕੋਈ ਘਾਟ ਨਹੀਂ ਹੈ।
ਪਰ ਉਹ ਅਸਲੀ ਚੰਗੇ ਥਾਂ ਲੱਗਣਾ ਜ਼ਰੂਰੀ, ਬਹੁਤ ਜ਼ਰੂਰੀ ਹੈ। ਕਿਸੇ ਚੰਗੇ ਅਹ, ਮਤਲਬ ਜਿਹੜੇ ਐਨਜੀਓ ਜਿਹੜੇ ਮੋਹਰੇ ਨੇ ਜਾਂ ਜਿਹੜੇ ਬੰਦੇ ਮੋਹਰੇ ਸਮਝਦਾਰ ਨੇ, ਉਹਨਾਂ ਦੇ ਹੱਥ ਪੈਸਾ ਆਉਣਾ ਚਾਹੀਦਾ, ਕਿਉਂਕਿ ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ, ਉੱਥੇ ਰੇਡੀਓ, ਟੈਲੀਵਿਜ਼ਨ, ਅਖਬਾਰ, ਜੋ ਮੀਡੀਆ ਸੀ ਉਹ ਸਾਰੇ, ਅਹ, ਕਿਉਂਕਿ ਜਦੋਂ ਵੀ ਕੋਈ ਅਨਾਉਂਸ ਕਰਦਾ ਕਿ ਹੜ੍ਹਾਂ ਲਈ ਅਸੀਂ ਮਤਲਬ ਪੈਸੇ ਇਕੱਠੇ ਕਰਨੇ, ਤਾਂ ਲੋਕ ਸੈਂਟੀਮੈਂਟਲ ਨੇ, ਬਹੁਤ ਪੈਸਾ ਦਿੰਦੇ, ਤਾਂ ਚੰਗੇ ਪਾਸੇ ਲੱਗਣੇ ਚਾਹੀਦੇ ਆ। ਤਾਂ ਮੇਰੇ ਵੱਲੋਂ ਤੁਹਾਡੇ ਲਈ ਸਾਰਿਆਂ ਦੀ ਅਰਦਾਸ, ਦੁਆ, ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।